ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty-four X seven Punjab. Amritsar ਦੇ ਸਿਵਲ ਹਸਪਤਾਲ ਦੇ ਹਾਲਾਤ ਲਗਾਤਾਰ ਬਾਰਿਸ਼ ਕਾਰਨ ਖਰਾਬ ਹੋ ਰਹੇ ਨੇ। ਪਿਛਲੇ ਤਿੰਨ ਦਿਨਾਂ ਤੋਂ ਲਗਾਤਾਰ ਬਾਰਿਸ਼ ਨੇ ਹਸਪਤਾਲ ਦੇ ਪ੍ਰਸ਼ਾਸਨਿਕ ਇੰਤਜ਼ਾਮ ਨੂੰ ਬੇਨਕਾਬ ਕਰ ਦਿੱਤਾ ਹੈ। ਸਭ ਤੋਂ ਵੱਧ ਪ੍ਰਭਾਵ ਐਮਰਜੈਂਸੀ ਵਾਰਡ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਛੱਤਾਂ 'ਚੋਂ ਪਾਣੀ ਰਿਸਣ ਨਾਲ ਮਰੀਜ਼ਾਂ ਅਤੇ ਸਟਾਫ ਦੋਵਾਂ ਦੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਕਈ ਥਾਵਾਂ ਤੇ ਸੀਲਿੰਗ ਟੁੱਟ ਗਈ ਅਤੇ ਵਾਰਡਾਂ ਦੇ ਅੰਦਰ ਪਾਣੀ ਭਰ ਗਿਆ। ਇਸ ਕਾਰਨ ਕਈ ਮਰੀਜ਼ਾਂ ਨੂੰ ਹੋਰ ਵਾਰਡਾਂ ਵਿੱਚ ਸ਼ਿਫਟ ਕਰਨਾ ਪਿਆ। ਮਰੀਜ਼ਾਂ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਗੁੱਸਾ ਜ਼ਾਹਰ ਕਰਦੇ ਹੋਏ ਕਿਹਾ ਕਿ ਜੇ ਐਮਰਜੈਂਸੀ ਵਾਰਡ ਹੀ ਸੁਰੱਖਿਅਤ ਨਹੀਂ ਹਨ ਤਾਂ ਆਮ ਲੋਕ ਆਪਣਾ ਇਲਾਜ ਕਿਵੇਂ ਕਰਾਉਣਗੇ। ਹਸਪਤਾਲ ਪ੍ਰਸ਼ਾਸਨ ਵੱਲੋਂ ਹਾਲਾਤ ਸੰਭਾਲਣ ਲਈ ਬਾਲਟੀਆਂ ਅਤੇ ਲਿਫਾਫਿਆਂ ਨਾਲ ਪਾਣੀ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਤਰੀਕਾ ਬੇਅਸਰ ਸਾਬਿਤ ਹੋ ਰਿਹਾ ਹੈ। ਸੀਨੀਅਰ ਮੈਡੀਕਲ ਅਫਸਰ ਡਾਕਟਰ ਰਸ਼ਮੀ ਨੇ ਦੱਸਿਆ ਹੈ ਕਿ ਮਾਮਲੇ ਨੂੰ ਉੱਚ ਅਧਿਕਾਰੀਆਂ ਤੱਕ ਪਹੁੰਚਾਇਆ ਗਿਆ ਹੈ ਤੇ ਬਾਰਿਸ਼ ਰੁਕਣ ਤੋਂ ਬਾਅਦ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਮੁਰੰਮਤ ਪੂਰੀ ਕਰ ਦਿੱਤੀ ਜਾਵੇਗੀ। ਇਹ ਘਟਨਾ ਨਾ ਸਿਰਫ ਹਸਪਤਾਲ ਪ੍ਰਬੰਧ ਸਗੋਂ ਸਰਕਾਰੀ ਸਿਹਤ ਪ੍ਰਣਾਲੀ ਤੇ ਵੀ ਵੱਡੇ ਸਵਾਲ ਖੜ੍ਹੇ ਕਰਦੀ ਹੈ।
ਇਹ ਮੋਨੀਟਰ ਕਰ ਰਹੇ ਸੀ ਔਰ ਇਸ ਬਾਰੇ ਅਸੀਂ ਹਾਇਰ ਆਫੀਸ਼ੀਅਲਸ ਨੂੰ ਵੀ ਇਨਫੋਰਮੇਸ਼ਨ ਦਿੱਤੀ ਹੋਈ ਹੈ ਕਿ ਜਦੋਂ P W D ਨੇ ਸਾਡੀ I H P L lab ਦੀ ਕੰਸਟਰਕਸ਼ਨ ਜਦੋਂ ਤੋਂ ਲਗਾਈ ਹੈ ਤੇ ਪਰਮਾਨੈਂਟਲੀ ਸੀਪੇਜ ਹੋ ਰਹੀ ਹੈ, ਤੋਂ ਬਾਰਿਸ਼ ਜਿਹੜੀ ਲਗਾਤਾਰ ਹੋ ਰਹੀ ਹੈ, ਉਹਦੇ ਨਾਲ ਜਿਹੜੀ ਫਾਲਸ ਸੀਲਿੰਗ ਹੈ ਉਹ ਸੱਤ ਅੱਠ ਪਲੇਸਿਸ ਤੋਂ ਡਿੱਗ ਪਈ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਅਸੀਂ ਫੋਰਸੀ ਕਰ ਰਹੇ ਹਾਂ ਕਿ ਕਿਤੋਂ ਹੋਰ ਗਿਰ ਨਾ ਜਾਏ ਫਾਲਸ ਸੀਲਿੰਗ, ਤਾਂ ਅਸੀਂ ਪ੍ਰੀਵੈਂਟਿਵ ਮੈਜਰ ਆਪਣੇ ਹਾਇਰ ਆਫੀਸ਼ੀਅਲਸ ਨੂੰ ਕੌਨਫੀਡੈਂਸ 'ਚ ਲੈ ਕੇ, ਉਹਨਾਂ ਦੀ ਪਰਮਿਸ਼ਨ ਲੈ ਕੇ ਉਹਨਾਂ ਨੂੰ ਸੇਫ ਪਲੇਸਿਸ ਤੇ ਸ਼ਿਫਟ ਕਰਤਾ।
ਤੇ ਜਿਹੜੇ ਮਰੀਜ਼ ਨੇ ਇਸ ਵੇਲੇ ਆਉਂਦੇ ਪਏ ਨੇ, ਕਿਉਂਕਿ ਜ਼ਿਆਦਾਤਰ ਸਾਰਿਆਂ ਨੂੰ ਪਤਾ ਕਿ ਐਮਰਜੈਂਸੀ ਇੱਥੇ ਹੀ ਹੈ, ਉਹਨਾਂ ਵਾਸਤੇ ਕੁਝ ਖਾਸ ਕੀਤਾ ਜਾ ਰਿਹਾ ਕਿ ਪਤਾ ਲੱਗੇ ਉਹਨਾਂ ਨੂੰ?
ਉਹਨਾਂ ਵਾਸਤੇ ਅਸੀਂ ਹੁਣ ਤੇ ਕਲਾਸ ਫੋਰ ਦੀ ਡਿਊਟੀ ਲਗਾ ਰਹੀ ਹੈ ਕਿ ਬਈ ਉੱਥੇ ਉਹ ਬੈਠ ਕੇ ਤੇ ਸਭ ਨੂੰ ਇਨਫੋਰਮ ਕਰੇ ਕਿ ਜਿਹੜੀ ਹੁਣ ਨਿਊ ਐਮਰਜੈਂਸੀ ਪਲੇਸ, ਹੋਪਫੁਲੀ ਜਿਹੜੇ ਐਸਡੀਓ ਪੀਡਬਲਯੂਡੀ ਦੇ ਆ ਕੇ ਵਿਜ਼ਿਟ ਕਰ ਗਏ, ਉਹ ਉਹਨਾਂ ਨੇ ਇਨਸ਼ੋਰ ਕੀਤਾ ਸਾਨੂੰ ਕਿ ਵੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਬਾਰਿਸ਼ ਖਤਮ ਹੋਣ ਤੋਂ ਬਾਅਦ ਹਫਤਾ ਦਸ ਦਿਨ ਉਹ ਲਗਾਉਣਗੇ।
ਜੀ।
ਸੋ ਵੀ ਆਰ ਅਜ਼ਿਊਮਿੰਗ ਕਿ ਪੰਦਰਾਂ ਦਿਨ ਦੇ ਵਿੱਚ ਵਿੱਚ ਸਾਡੀ ਜਿਹੜੀ ਐਮਰਜੈਂਸੀ ਉਹ ਰੀਸਟੋਰ ਹੋ ਜਾਏਗੀ।
ਅੱਛਾ ਮੈਮ, ਇਹ ਇਸ ਤਰ੍ਹਾਂ ਜਿਹੜਾ ਛੱਤ ਦਾ ਹੋਇਆ ਵਾ, ਪੂਰੇ ਹਸਪਤਾਲ ਦੇ ਵਿੱਚ ਕੋਈ ਹੋਰ ਇਸ ਤਰ੍ਹਾਂ ਦੇ ਏਰੀਆ ਹੈਗਾ ਜਿਹੜਾ ਇਸ ਤਰ੍ਹਾਂ ਦੇ ਖਤਰੇ ਦੇ?
ਨਹੀਂ ਨਹੀਂ, ਹੋਰ ਕਿੱਥੇ ਵੀ ਇੰਨੀ ਸੀਪੇਜ ਨਹੀਂ ਹੈਗੀ।
ਸੇਫ ਹੈ? ਹਾਂ।
ਇਹ ਕਿਉਂਕਿ ਇਹਦੇ ਫਸਟ ਫਲੋਰ ਤੇ ਕੰਸਟਰਕਸ਼ਨ ਲੱਗੀ ਹੈ, ਇਸ ਕਰਕੇ ਉਹ ਕੰਸਟਰਕਸ਼ਨ ਦੇ ਕਰਕੇ ਸ਼ਾਇਦ ਕੁਝ ਪਾਣੀ ਇੱਥੇ ਸੀਪੇਜ ਹੋ ਗਿਆ।
ਜੀ।
ਔਰ ਇਸ ਬਾਰੇ ਅਸੀਂ ਪਹਿਲਾਂ ਛੋਟੇ ਛੋਟੇ ਏਰੀਆ 'ਚ ਸੀਪੇਜ ਸੀ, ਜਿਹੜੇ ਕਿ ਬਾਰ-ਬਾਰ ਉਹ ਕੰਟਰੋਲ ਹੋ ਰਹੀ ਸੀ ਔਰ ਰਿਪੇਅਰ ਵੀ ਹੋ ਰਹੀ ਸੀ। ਹੁਣ ਥੋੜੀ ਮੈਸਿਵ ਸਕੇਲ ਤੇ ਹੋ ਗਈ ਹੈ ਨਾ, ਸੋ ਵੀ ਆਰ ਕੰਸਰਨਡ ਕਿ ਵੀ ਸਾਡੇ ਮਰੀਜ਼ਾਂ ਦਾ ਕੋਈ ਨੁਕਸਾਨ ਨਾ ਹੋਵੇ।
ਮੇਰਾ ਬੱਚਾ ਜੀ, ਇਹਦੇ ਹ- ਅਹ ਦਰਦ ਹੋ ਰਹੀ ਸੀ ਪਰਸੋਂ ਤੋਂ।
ਹਾਂ। ਜੀ।
ਇਹ ਗੌਰਮੈਂਟ ਕਾਲਜ 'ਚ ਮੇ- ਪੜ੍ਹਦੇ ਆ, ਫਸਟ ਈਅਰ 'ਚ ਅੱਜ ਕੱਲ੍ਹ ਦਾਖਲਾ ਲਿਆ।
ਹਾਂ ਜੀ। ਹਾਂ।
ਔਰ ਇੱਥੋਂ ਪਹਿਲੇ ਸਕੂਲ ਚੋਂ ਟੌਪ ਕਰਕੇ ਗਏ ਨੇ ਬੱਚੇ ਮੇਰੇ।
ਜੀ।
ਹਾਂ, ਦੋਨੇ ਕੁੜੀਆਂ ਸਾਡੀਆਂ ਬਹੁਤ ਪੜ੍ਹਨ ਚ ਲਾਇਕ ਆ ਔਰ ਚੁਰਾਨਵੇਂ ਚੁਰਾਨਵੇਂ ਪਰਸੈਂਟ ਨੰਬਰ ਲੈ ਕੇ ਇਹਨਾਂ ਨੇ ਡਿਗਰੀ ਕੀਤੀ ਆਪਣੀ।
ਅੱਜ ਅੱਜ ਇੱਥੇ ਆਏ ਜੀ, ਕੀ ਹੋਇਆ?
ਹਾਂਜੀ, ਅੱਜ ਆਏ ਵੇਖੋ, ਇਹਨਾਂ ਦਾ ਆ- ਆ- ਦਰਦ ਹੋਈ ਛਾਤੀ 'ਚ, ਜਿਹੜੀ ਬਾਂਹ 'ਚ ਜਾ ਰਹੀ ਸੀ।
ਜੀ।
ਅਸੀਂ ਕੱਲ੍ਹ ਦੇ ਲੈ ਕੇ ਆਏ ਹਾਂ, ਠੀਕ ਹੈ ਜੀ, ਲੈ ਕੇ ਆਏ ਹਾਂ।
ਕਿੱਥੇ ਲੈ ਕੇ ਆਏ ਹੋ?
ਸਿਵਲ ਹਸਪੀਟਲ ਲੈ ਕੇ ਆਏ ਹਾਂ, ਸਿਵਲ ਹਸਪਤਾਲ ਅੰਮ੍ਰਿਤਸਰ ਰਾਮਬਾਗ ਰੇਲਵੇ ਸਟੇਸ਼ਨ ਦੇ ਜਿਹੜਾ ਕੋਲ ਫਾਟਕ ਪੈਂਦਾ, ਉਹਦੇ ਨਾਲ ਆ, ਠੀਕ ਹੈ ਜੀ।
ਅੰਮ੍ਰਿਤਸਰ। ਜੀ। ਰੇਲਵੇ ਫਾਟਕ ਦੇ ਲਾਗੇ। ਠੀਕ।
ਹਾਲਾਤ ਦੇਖੋ ਇਸ ਤਰ੍ਹਾਂ ਦੇ ਆ ਕਿ ਤੁਸੀਂ ਵੇਖੋ ਨਾ ਤੇ ਮੇਰਾ ਨਹੀਂ ਖਿਆਲ ਕਿ ਕੋਈ ਝੁੱਗੀਆਂ ਵਾਲੇ ਵੀ ਚੱਲ ਜਾਓ ਨਾ, ਝੁੱਗੀਆਂ ਵਾਲੇ ਜਿਹੜੇ ਕਹਿੰਦੇ ਆਪਾਂ ਸਭ ਤੋਂ ਵਿਚਾਰੇ ਗਰੀਬ ਝੁੱਗੀਆਂ ਵਾਲੇ ਕਹਿੰਦੇ, ਜਿੰਨਾ ਸਿਰ ਤੇ ਛੱਤ ਵੀ ਨਹੀਂ ਦੀ, ਉਸ ਤੋਂ ਹ- ਮਾੜਾ ਹਾਲਤ ਸਾਡੀ ਐਮਰਜੈਂਸੀ ਦਾ ਆ।
ਹੂੰ
ਆਜ਼ਾਦੀ ਵੇਲੇ ਅਸੀਂ ਝੰਡੇ ਲੈ ਕੇ ਤੁਰੇ ਫਿਰਦੇ ਆ, ਰੈਲੀਆਂ ਹੀ ਕੱਢੀ ਫਿਰਦੇ ਆ, ਬੜੀ ਉੱਚੀ ਉੱਚੀ ਆਵਾਜ਼ ਆ, ਨਾਲੇ ਲਾਲਾ ਬਾਜ਼ ਕੱਢੀ ਫਿਰਦੇ ਆ, ਰੈਲੀਆਂ ਕੱਢੀ ਫਿਰਦੇ ਆਪਾਂ।
ਹੂੰ ਹਾਂ ਹਾਂ।
ਮੈਨੂੰ ਦੱਸੋ ਵੀ ਅੱਜ ਤੱਕ ਜਿੰਨੀਆਂ ਸਰਕਾਰਾਂ ਬਣੀਆਂ, ਕੀਤਾ ਕੀ ਆ?
ਅੱਛਾ, ਕੀ ਕੀ ਹਾਲਾਤ ਕੀ ਹਾਲਾਤ ਨਜ਼ਰ ਆਏ ਤੁਹਾਨੂੰ?
ਹਾਲਾਤ ਦੇਖੋ ਸਹੀ। ਸਵੇਰੇ ਬਾਬਾ ਜੀ ਇੱਕ ਬਜ਼ੁਰਗ ਡਿੱਗੇ, ਉਹਨਾਂ ਦੀ ਬਾਥਰੂਮ ਦੀ ਪੈਪ ਨਿਕਲ ਗਈ ਸੀ। ਉਹ ਇੱਕ ਮੈਂ ਡਿੱਗਾ, ਮੈਂ ਮਿਸਾਲ ਦੇ ਸਾਹਮਣੇ ਦਾ ਇੱਥੇ ਹੀ ਪੈਰ ਤੁਰ ਕੇ ਡਿੱਗਾ। ਇੱਕ ਵਾਰੀ ਛੱਤ ਤੇ ਝਾ- ਝਾਤੀ ਤੇ ਮਾਰੋ ਤਾਂ ਕਿ ਸੱਚਾਈ ਪਤਾ ਲੱਗੇ।
ਬਿਲਕੁਲ, ਹਾਂ ਬਿਲਕੁਲ।
ਆ ਝਾਤੀ ਮਾਰੋ, ਆ ਦੇਖੋ ਭਰਾ, ਆ ਡਸਟਬਿਨ ਨੇ ਜਿਹਨਾਂ ਨੇ ਪਾਣੀ ਵਾਸਤੇ ਲਾਇਆ। ਇੱਕ ਮਿੰਟ ਕੈਮਰਾ ਮਾਰੋ ਮੇਰੇ ਨਾਲ, ਹਾਂ ਮੇਰੇ ਨਾਲ ਆਓ, ਹਾਂ ਕੈਮਰਾ ਮਾਰੋ ਔਰ ਦੱਸੋ ਉਹ ਸਰਕਾਰਾਂ ਨੂੰ ਜਿਹੜੇ ਇਹਨਾਂ ਤੋਂ ਪਹਿਲੇ ਦਾਅਵਾ ਕਰਨ ਵਾਲੀਆਂ ਜਾਂ ਅੱਜ ਦੀਆਂ ਦਾਅਵਾ, ਜਿਹੜੇ ਕਾਰ ਚ ਉਤਰਦੇ ਤੇ ਉਹਨਾਂ ਨੂੰ ਕਦੀ ਇਹ ਵਿਖਾਉਣ ਦਾ ਮੌਕਾ ਵੀ ਨਹੀਂ ਦਿੱਤਾ ਜਾਂਦਾ ਵੀ ਇੱਥੇ ਕੀ ਹੋ ਰਿਹਾ ਹੈ।
ਹਾਂ ਬਿਲਕੁਲ, ਮਾਰਿਆ ਪਹਿਲੇ ਬਾਅਦ ਚ ਮਾਰ। ਹਾਂ। ਹੂੰ
ਹਾਰ ਪਾ ਕੇ ਗਰਾਊਂਡਾਂ 'ਚ ਬੜੇ ਬਾਹਰ ਭੇਜਤਾ ਜਾਂਦਾ, ਉਸੇ ਬਿੱਲ ਬਣਾ ਦਿੱਤੇ ਜਾਂਦੇ, ਸਭ ਕੁਝ ਬਣ ਗਿਆ ਜੀ। ਇੱਥੇ ਹਾਲਾਤ ਹੈ ਜ਼ਿੰਦਗੀ ਜ਼ਿੰਦਗੀ ਦੇ ਮਾੜਾ ਮਾੜਾ ਬੰਦਾ ਕਣਕ ਲਵੇ
ਲੱਗਦਾ ਹੈ ਮਾੜੇ ਬੰਦੇ ਦੀ ਜ਼ਿੰਦਗੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਖਰਾਬ ਹੋ ਚੁੱਕੀ। ਹੂੰ
ਤੇ ਮਾਂ ਨਾਲ ਘਰ ਬਹਿ ਜੇ। ਜੇ ਮਾੜਾ ਬੰਦਾ ਕਵੇ ਨਾ ਕਿ ਅੱਜ ਆਪਣਾ ਇਲਾਜ ਕਰਾ ਲਵੇ। ਆ ਮੈਂ ਹੁਣ ਗਿਆ ਆ, ਆ ਮੇਰੀ ਬੇਟੀ ਦਾ ਆਧਾਰ ਕਾਰਡ ਜੇ, ਆ ਦੇਖੋ।
ਜੀ ਜੀ।
ਹਾਂਜੀ, ਆ ਸ਼ਸ਼ੀ ਕੁਮਾਰ ਜੀ ਬੈਠੇ ਨੇ।
ਹਾਂ ਹਾਂ।
ਆਹ ਆਧਾਰ ਕਾਰਡ ਆ ਜਿਹਦੇ ਤੇ ਮੈਂ ਕਾਰਡ ਬਣਾਉਣ ਗਿਆ। ਹੁਣ ਬੱਚਾ ਮੇਰਾ ਅੱਜ ਐਮਰਜੈਂਸੀ 'ਚ ਹੈ। ਉਹ ਕਹਿੰਦੇ ਜੀ ਇੱਥੇ ਕਾਰਡ ਨਹੀਂ ਬਣਨਾ ਜੀ, ਹੁਣ ਤੁਸੀਂ ਇੱਥੇ ਜਦੋਂ ਜਾਓਗੇ ਗੁਰੂ ਨਾਨਕ ਹਸਪੀਟਲ, ਉੱਥੇ ਪੰਜ ਲੱਖ ਦਾ ਕਾਰਡ ਬਣੇਗਾ।
ਮਤਲਬ ਰੈਫਰ ਕਰਤਾ ਉਧਰ।
ਹਾਂਜੀ, ਹੁਣ ਉੱਧਰ ਰੈਫਰ ਕਰਤਾ ਜੀ। ਰੈਫਰ ਕਿਸ ਤਰ੍ਹਾਂ ਕੀਤਾ ਜੇ ਹਾਲਾਤ ਦੇਖੋ, ਮੈਂ ਹੈਰਾਨ ਆ ਕਿ ਇੱਥੇ ਜੀ ਕਿੱਦਾਂ ਰਹੇ ਆ ਸਾਰੇ। ਕਿਤੇ ਬਾਥਰੂਮ ਤੇ ਜਾ ਕੇ ਕੈਮਰਾ ਮਾਰ ਕੇ ਵੇਖੋ, ਕਿਉਂਕਿ ਮੂੰਹ ਦੀਆਂ ਗੱਲਾਂ ਕੀਤੀਆਂ ਕੋਈ ਮੇਰੀ ਕਿਸੇ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ ਆ। ਮੈਂ ਇੱਕ ਆਮ ਆਦਮੀ ਆ, ਆਮ ਛੋਟੇ ਵਰਗ ਦਾ ਆਦਮੀ ਆ। ਮੈਨੂੰ ਕਿਸੇ ਸਰਕਾਰ ਨਾਲ ਕਿਹੜਾ ਬੈਠਾ ਆ ਕਿਹੜਾ ਨਹੀਂ, ਮੈਨੂੰ ਕੋਈ ਲੈਣਾ ਦੇਣਾ ਨਹੀਂ। ਕੋਈ ਯਾਰ ਸਾਨੂੰ ਸਹੂਲਤਾਂ ਦੇ ਦਿਓ। ਸੌ ਸਾਲ ਤੋਂ ਬਾਅਦ ਵੀ ਸਾਨੂੰ ਕੀ ਦੇ ਰਹੇ ਜੇ? ਉਹਨਾਂ ਦੇ ਨਾਅਰੇ ਤੇ ਲੈ ਰਹੇ, ਉਹਨਾਂ ਦੇ ਗੱਲਾਂ ਦੇ ਵੀ ਚੱਲੇ ਜੇ ਕਦੀ, ਜਿੰਨਾ ਨਾਅਰੇ ਲੈ ਕੇ ਝੰਡੇ ਲਈ ਫਿਰਦੇ ਜੇ। ਪੰਦਰਾਂ ਅਗਸਤ ਨੂੰ ਮਨਾ ਲਈ ਜੇ, ਬਾਰਡਰ ਦਾ ਵਿਖਾਤਾ ਜੇ, ਬਾਰਡਰ ਦੀ ਪਰੇਡ ਵਿਖਾਈ, ਆਹ ਬਾਰਡਰ ਵਿਖਾਓ ਜਿੱਥੇ ਜ਼ਿੰਦਗੀ ਜੀਂਦੇ ਆ। ਵੇਖੋ ਆਹ ਲਾਗੇ ਵੇਖੋ ਭੈਣ ਨੂੰ ਕਿੱਦਾਂ ਬੈਠੀਆਂ, ਅਸੀਂ ਕਿੱਦਾਂ ਧੱਕੇ ਖਾਂਦੇ।
ਆਮ ਲੋਕ, ਆਮ ਲੋਕ, ਜੀ ਜੀ।
ਤੁਸੀਂ ਗਵਾਹ ਜੇ, ਜਦੋਂ ਮੈਂ ਲੈ ਕੇ ਆਇਆ ਸਟ੍ਰੈਚਰ ਤੇ, ਕੋਈ ਇੱਥੇ ਹੈਗਾ ਸੰਭਾਲਣ ਵਾਲਾ ਸਟ੍ਰੈਚਰ ਤੇ ਲੈ ਕੇ ਜਾਵੇ? ਸਟ੍ਰੈਚਰ ਤੇ ਲੈ ਕੇ ਜਾਣੀਆਂ ਸਾਡੀਆਂ ਡਿਊਟੀਆਂ, ਸਾਰੀਆਂ ਸਾਰੀਆਂ ਡਿਊਟੀਆਂ ਅਸੀਂ ਕਰਨੀਆਂ। ਬੱਚੇ ਨੂੰ ਚੁੱਕ ਕੇ ਲੈ ਕੇ ਜਾਣਾ, ਸੰਭਾਲਣਾ। ਜੇ ਪੰਦਰਾਂ ਚ ਲੈ ਜਾਓ, ਅਠਾਰਾਂ ਚ ਲੈ ਜਾਓ, ਅਠਾਰਾਂ ਚ ਨਹੀਂ ਹੈਗਾ ਤਾਂ ਕੀ ਆ ਰਿਹਾ, ਕੀ ਪਖੰਡ ਚੱਲ ਰਿਹਾ ਇੱਥੇ? ਕੀ ਸਹੂਲਤਾਂ ਤੁਹਾਨੂੰ ਦੱਸਣਾ, ਸਹੂਲਤਾਂ ਹੈ ਕੀ ਆ? ਪਲੀਜ਼ ਰਿਕੁਐਸਟ ਆ, ਸ਼ਰਮ ਕਰੋ, ਜਿਵੇਂ ਮੈਂ ਕਹਾਂਗਾ ਸ਼ਰਮ ਕਰੋ ਪਲੀਜ਼। ਇੰਨੀਆਂ ਤਨਖਾਹਾਂ ਦਿੱਤੀਆਂ, ਸ਼ਰਮ ਕਰੋ ਪਲੀਜ਼।
Thank you.
ਡੇਢ ਡੇਢ ਲੱਖ ਰੁਪਏ ਇੰਜੀਨੀਅਰ ਤਨਖਾਹਾਂ ਲੈ ਰਹੇ, ਆਹ ਬਿਲਡਿੰਗਾਂ ਬਣਾ ਕੇ ਦਿੱਤੀਆਂ ਉਹਨਾਂ ਨੂੰ। ਇੰਨੇ ਸਾਲ ਹੋ ਗਏ ਰਿਪੇਅਰ ਹੋਈ, ਪੋਚੇ ਫੇਰਤੇ ਆ, ਕਲੀਆਂ ਫੇਰਤੀਆਂ, ਕੀ ਕਰਕੇ ਦਿੱਤਾ ਬੱਚੇ ਡੇਢ ਡੇਢ ਉਹ ਹਾਲਾਤ ਵੇਖੋ। ਥੱਲੇ ਕੈਮਰਾ ਮਾਰ ਕੇ ਸੱਚਾਈ ਵਿਖਾਓ। ਝੂਠ ਤੇ ਲੋਕੀ ਬੜੀਆਂ ਪ੍ਰੋਪਗੈਂਡੇ ਵਿਖਾਉਂਦੇ, ਸੱਚਾਈ ਵਿਖਾਓ ਇਹਨਾਂ ਨੂੰ, ਇਹਨੇ ਅੱਖਾਂ ਖੋਲਣ। Thank you sir.